ਪੰਜਾਬ ਵਿੱਚ ਹੋ ਰਹੀ ਨਜਾਇਜ਼ ਮਾਈਨਿੰਗ ਨੂੰ ਲੈ ਕੇ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਪਰ ਉਹਨਾਂ ਦਾਅਵਿਆਂ ਦੀ ਪੋਲ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਰੋਪੜ ਤੋਂ ਲਾਈਵ ਹੋ ਕੇ ਖੋਲ੍ਹੀ ਗਈ, ਜਿਸ ਵਿੱਚ ਉਹਨਾਂ ਨੇ ਲਾਈਵ ਦਿਖਾਇਆ ਕਿ ਕਿਵੇਂ ਰੋਪੜ ਵਿੱਚ ਸ਼ਰੇਆਮ ਕਿਸੇ ਵੀ ਡਰ ਤੋਂ ਮਾਈਨਿੰਗ ਚੱਲ ਰਹੀ ਹੈ।
ਮੈਂ ਤੁਹਾਨੂੰ ਇੱਕ ਲਾਈਵ ਮਾਈਨਿੰਗ ਦਾ ਨਜ਼ਾਰਾ ਰੋਪੜ ਦੇ ਵਿੱਚ ਸਤਲੁਜ ਦਰਿਆ ਤੇ ਦਿਖਾਉਣਾ ਚਾਹੁੰਦਾ। ਅਸੀਂ ਜਲੰਧਰ ਨੂੰ ਜਾ ਰਹੇ ਹਾਂ ਤੇ ਰਸਤੇ ਦੇ ਵਿੱਚ ਅਸੀਂ ਦਰਿਆ ਸਤਲੁਜ ਦੇ ਪੁਲ ਤੇ ਰੁਕੇ ਹੋਏ ਹਾਂ, ਕਿਉਂਕਿ ਸਾਈਡ ਤੇ ਜਿਹੜੀ ਹੈ ਧੜਾ ਧੜ ਮਾਈਨਿੰਗ ਹੋ ਰਹੀ ਹੈ, ਉਹ ਮੈਂ ਤੁਹਾਨੂੰ ਵੀ ਦਿਖਾਉਣਾ ਚਾਹੁੰਦਾ। ਆਹ ਦੇਖੋ। ਹੁਣ ਇਹ ਦੇਖੋ, JCB ਮਸ਼ੀਨਾਂ ਲੱਗੀਆਂ ਹੋਈਆਂ ਆ, ਪੋਕਲੈਨ ਖੜ੍ਹੀ ਹੈ, ਭਰ ਰਹੀ ਹੈ, ਇੱਕ ਔਰ ਪੋਕਲੈਨ ਖੜ੍ਹੀ ਹੈ, ਇੱਕ ਆਹ JCB ਖੜ੍ਹੀ ਹੈ, ਉਹ ਸਾਹਮਣੇ ਟਰੱਕ ਭਰੇ ਜਾ ਰਹੇ ਹੈ। ਇਹ ਦਰਿਆ ਸਤਲੁਜ ਹੈ ਰੋਪੜ ਦਾ ਤੇ ਸ਼ਰੇਆਮ ਮਾਈਨਿੰਗ ਚੱਲ ਰਹੀ ਹੈ। ਜਿਹੜਾ ਮੁੱਖ ਮੰਤਰੀ ਦੇ ਦਾਅਵੇ ਹੈ ਕਿ ਜੀ ਅਸੀਂ ਮਾਈਨਿੰਗ ਨਹੀਂ ਕਰਦੇ, ਸਾਡੇ ਰਾਜ ਦੇ ਵਿੱਚ ਲੋਕਾਂ ਨੂੰ ਰੇਤਾ 5.5 ਰੁਪਏ ਮਿਲੇਗਾ ਤੇ ਲੇਬਰ ਦੇ ਨਾਲ ਟਰੱਕ ਟਰਾਲੀਆਂ ਵਿੱਚ ਹੀ ਭਰਿਆ ਜਾ ਸਕੇਗਾ। ਸਾਹਮਣੇ ਤੁਸੀਂ ਦੇਖੋ ਕਿ ਵੱਡੀ ਗਿਣਤੀ ਦੇ ਵਿੱਚ ਇਹ ਟਰੱਕ ਹੈ ਖੜ੍ਹੇ ਹੈ, ਟਿੱਪਰ ਖੜ੍ਹੇ ਹੈ, JCBਆਂ। ਆਹ ਦੇਖੋ, ਸਾਹਮਣੇ ਟਰੱਕ ਨੂੰ ਭਰ ਰਹੀਆਂ ਪੋਕਲੈਨਾਂ, ਸ਼ਰੇਆਮ ਦਰਿਆ ਚੋਂ ਮਾਈਨਿੰਗ ਹੋ ਰਹੀ ਹੈ। ਅੱਜ 25 ਫਰਵਰੀ ਹੈ 2024 ਦੀ। ਅਸੀਂ ਜਲੰਧਰ ਨੂੰ ਜਾਂਦੇ ਜਾਂਦੇ ਆ ਪੁਲ ਤੇ ਰੁਕੇ ਹੈ। ਆਹ ਪਿਛਲੇ ਪਾਸੇ ਤੁਸੀਂ ਸਾਹਮਣੇ ਦੇਖੋ, ਕਿੰਨੇ ਟਰੱਕ ਤੇ JCBਆਂ ਲਗਾਤਾਰ ਮਾਈਨਿੰਗ ਕਰ ਰਹੀਆਂ।
ਤੇ ਰੋਪੜ ਜ਼ਿਲ੍ਹੇ ਦਾ ਦਰਿਆ ਸਤਲੁਜ ਦੇ ਪੁਲ ਤੇ ਮੈਂ ਖੜਾ ਹਾਂ ਤੇ ਆ ਤੁਸੀਂ ਦੇਖੋ, ਸਾਹਮਣੇ JCB ਚੱਲ ਰਹੀ ਹੈ, ਨਾਲ ਟਿੱਪਰ ਖੜਾ ਹੈ। ਆ ਦੇਖੋ, ਇਹ ਭਰ ਰਹੀ ਹੈ, ਕੋਈ ਪੁੱਛਣ ਵਾਲਾ ਨਹੀਂ ਹੈ। ਸ਼ਰੇਆਮ ਦਿਨ ਦਿਹਾੜੇ, ਇਸ ਟਾਈਮ ਲਗਭਗ 11, 11:30 ਹੋ ਰਹੇ ਹੈ ਦਿਨ ਦੇ ਵਿੱਚ। ਰਾਤ ਨੂੰ ਤਾਂ ਬਹੁਤ ਵੱਡੀ ਗਿਣਤੀ 'ਚ ਹੋ ਜਾਂਦਾ, ਲੇਕਿਨ ਹੁਣ ਵੀ ਸਾਹਮਣੇ ਕੋਈ 100 200 ਟਿੱਪਰ ਉਹ ਪਰਲੇ ਪਾਸੇ ਉਹ ਲੱਗਿਆ ਹੋਇਆ ਤੇ ਜੇਸੀਬੀਆਂ ਲਗਾਤਾਰ ਭਰ ਰਹੀਆਂ। ਲਗਭਗ 5-7 ਪੋਕਲੇਨਾਂ ਇੱਥੇ ਖੜੀਆਂ, ਜਿਹੜੀਆਂ ਕਿ ਲੱਗੀਆਂ ਹੋਈਆਂ ਭਰਨ ਵਾਸਤੇ ਦਰਿਆ ਸਤਲੁਜ ਦੇ ਉੱਤੇ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।